ਦੀ ਮਾਜਨ ਪਤਾ ਨਹੀਂ ਕੀ ਹੋਇਆ ਹਾਂ ਸੋ ਨਾਲੀ ਸਾਡੀ ਮਾਂ ਚ ਸੀ ਅੱਗੇ ਸਾਡਾ ਬੱਚਾ ਵੇ ਐਵੇਂ ਮਾਰ ਗਜ ਚਮੜੀ ਦੇ ਰੋਗ ਨਾਲ ਸਾਪ ਪਿਰੰਦੇ ਸੀ ਕਿਦਾਂ ਦੇ ਦੇ ਕਰ ਆ ਗੋ ਮੈਂ ਮੰਮਾ ਨੂੰ ਕਿਹਾ ਸੀ ਸਾਪ ਕੋ ਮਦੇਵੱਸ ਦੇ ਨਿਗਾਰਕ ਪਰ ਮੇਰੇ ਵੀ ਅੱਜ ਸਾਡੀ ਛੋਟੀ ਮਲਾੜੀ ਗਿਆ ਅੱਤ ਲੜ ਗਿਆ ਬਕਾ ਹਾਂਜੀ ਤੈਨਾਂ ਆ ਵੀ ਸੋਚੀ ਸੀ ਵੀ ਜੇ ਸੂਏਗੀ ਮੇਰਾ ਸਿਨਾ ਆ ਵੀ ਉਹਨਾਂ ਦੇਰ ਖਾਂਗੀ ਪਰ ਤਾਨੂੰ ਨੇ ਸਿ ਬਦਾ ਵੀ ਸੋ ਹੰਦਪੈ ਲਈ ਉਹਨੇ ਮਾਰ ਜਾਣਾ ਦਾਂਕ ਕੋ ਇੱਥੇ ਆ ਜਾ ਇਹਦੇ ਮੈਨੂੰ ਫੜਾ ਦੇ ਚੱਲ ਆ ਜਾ ਇੱਧਰ ਆ ਜਾ ਚਲੋ ਪੁੱਤ ਫੜੋ ਪੁੱਤ ਫੜ ਲਓ ਨਾ ਨਹੀਂ బ చాలా రేత పా ਅਸ ਸਨਾਜ ਦਾ ਨਾ ਬੂਟਾ ਰੱਖਿਆ ਚੰਦੀ ਧੀ ਦਾ ਨਾ ਅੰਦਰ ਰੱਖਿਆ ਸੋ ਉਹਨਾ ਬੂਟਾ ਸਾਡੀ ਮੱਧ ਪਹਿਲਾਂ ਹੀ ਮਾਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਧ ਮਿਲ ਚੁੱਕੀ ਹੈ ਇਸ ਲਈ ਅੰਦਾ ਨਾ ਵੀ ਬੂਟਾ ਰੱਖਿਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਰੱਬ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਉਹਨਾਂ ਦੀ ਕਮਾਈ ਤੇ ਬਰਕਤ ਪਾਵੇ ਉਏ ਵੇ ਇਸਾ ਹੋਰ ਜਿਹੜੇ ਗਰੀ ਪਰਿਵਾਰ ਨੇ ਉਹਨਾਂ ਦੀ ਬਾਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਖਾਲਸਾ ਹਾਂ ਜੀ ਕੀਤਾ ਸੀਗਾ ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ ਅਸੀਂ ਕਿਹਾ ਨਹੀਂ ਸਾਨੂੰ ਮੱਝ ਪਸੰਦ ਹੈ ਸਾਡੀ ਬੂਟਾ ਵਰਗੀ ਇਹ ਮੱਝ ਅਸੀਂ ਇਹੀ ਲੈਣੀ ਹੈ ਇੱਕ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ ਨਾਲ ਕੁਝ ਹੋਰ ਮੈਂਬਰ ਆਣਗੇ ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਆ ਦੇ ਚੱਲੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ بیٹے ਬਾਹਰ ਰਹਿੰਦੇ ਆ ਉਹਨਾਂ ਨੇ ਵੀਡੀਓ ਵੇਖੀ ਤੇ ਉਹਨਾਂ ਨੇ ਗੱਲ ਵੀ ਇਹ ਪਰਿਵਾਰ ਨਾਲ ਕੀਤੀ ਫਿਰ ਮਰਨਾ ਗੱਲ ਕੀਤੀ ਆ ਜੜੀ ਆ ਗੱਲ ਹੋਈ ਆ ਤਾਂ ਤੁਸੀਂ ਮੱਝ ਕੋਈ ਨਾ ਕੋਈ ਲੈ ਕੇ ਤੇ ਜਰੂਰ ਉੱਥੇ ਪਹੁੰਚ ਕੇ ਆਓ ਤੇ ਫਿਰ ਅਸੀਂ ਇਹ ਪਰਾਲਾ ਜਿਹੜਾ ਆ ਬਾਕੀ ਮਾਲਕ ਢੋਟਕਾਉਣ ਵਾਲਾ ਜੋ ਮਾਲਕ ਦਾ ਕਾਲਪੁਰਖ ਦਾ ਹੁਕਮ ਉਹੀ ਹੁੰਦਾ ਹੈ ਉਹ ਤੇ ਸਿਰਫਾ ਬੰਦੇ ਦਾ ਨਾਮ ਹੀ ਐ ਉਹ ਜਿਹ ਤਰ੍ਹਾਂ ਤੋਰਦਾ ਵਾ ਗੁਰੂ ਨਾਨਕ ਜੀ ਮਿਹਰ ਹੋਈ ਕਿ ਅਸੀਂ ਇਹਨੂੰ ਤਰਪੇ ਚੰਗੇ ਕੰਮ ਨੂੰ ਮਾਲਕੀ ਤੋਰਦਾ ਜੀ ਸਭ ਨੂੰ ਜੁੜਨਾ ਚਾਹੀਦਾ ਮੈਂ ਤਾਂ ਹੋਰ ਵੀ ਸੰਤਾਂ ਨੂੰ ਪੀਧ ਕਰੂੰਗਾ ਤੇ ਸਿਰਫ ਇਸੇ ਪਰਿਵਾਰ ਦੀ ਜੇ ਹੋਰ ਵੀ ਇਹੋ ਜਿਹੇ ਅਵਤਾਰੀ ਪਰਿਵਾਰ ਆ ਏਕ-ਏਕ ਵੱਲੋਂ ਵਾਂਝੇ ਆ ਤੇ ਸਾਡਾ ਪਰਜੁਮਾਂਦਾ ਤੇ ਵੱਧ ਤੋਂ ਵੱਧ ਸੰਜੋਗ ਦੇ ਕੇ ਆਪਣੇ ਦਲ ਪੰਥ ਨੂੰ ਅੱਗੇ ਵਧਾਈਏ ਗੁਰੂ ਮਹਾਰਾਜ ਦੀ ਗੁਰੂ ਨਾਨਕ ਦੇਵ ਜੀ ਆਖਿਆ ਤੇ ਕਿਰਤ ਕਰੋ ਵੰਡ ਛਕੋ ਅਸੀਂ ਇਹਨਾਂ ਦੇ ਸਾਡੇ ਚਾਚਾ ਜੀ ਹੁਣਾਂ ਨੇ ਬੱਚਿਆਂ ਦੀ ਵੀਡੀਓ ਬਾਹਰੋਂ ਪਾਈ ਸਾਡੇ ਬ੍ਰਦਰ ਨੇ ਇਟਲੀ ਤੋਂ ਤੇ ਚਾਚਾ ਜੀ ਹੁਣਾਂ ਨੇ ਇਹੋ ਪ੍ਰਾਲਾ ਕੀਤਾ ਵੀ ਪੁੱਤਰ ਮੱਝ ਲੱਭੋ ਤਾਂ ਛੱਡ ਕੇ ਆਈਏ ਅਸੀਂ ਅੱਜ ਇਹ ਪਰਿਵਾਰ ਨੂੰ ਮੱਝ ਦੇਣ ਆਏ ਆ ਤਾਂ ਅਸੀਂ ਇਹਨਾਂ ਨੂੰ ਇਹੋ ਕਹਿੰਨੇ ਆ ਕਿ ਬੱਚਿਆਂ ਦੀ ਜਿੰਨੀ ਹੋ ਸਕਦੀ ਹੋਰ ਵੀ ਮਦਦ ਕਰੋ ਇਹਨਾਂ ਦੀ ਕਿਉਂਕਿ ਇਹਨਾਂ ਦੇ ਭਾਜੀ ਜਿਹੜੇ ਕਮਰੇ ਆ ਬਿਲਕੁਲ ਸਹੀ ਨਹੀਂ ਹੈਗੇ ਕਿਉਂਕਿ ਕਾਨਿਆਂ ਵਾਲੀਆਂ ਛਤਾਂ ਤੇ ਮੈਂ ਤੇ ਹੋਰ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰੋ ਕੱਲਾ ਇਸ ਪਰਿਵਾਰ ਦੀ ਨਹੀਂ ਹੋਰ ਵੀ ਪਰਿਵਾਰਾਂ ਦੀ ਮਦਦ ਕਰੋ ਜੇ ਮਤਲਬ ਕਿ ਅਸੀਂ ਕਹਿੰਨੇ ਆ ਨਾ ਸਾਡੇ ਸਿੱਖ ਬਰਾਤਰੀਆਂ ਕਿਉਂ ਚਲੀਆਂ ਜਾਂਦੀਆਂ ਵਾ ਉਹਨਾਂ ਨੇ ਗ੍ਰਿਕ ਰੇਚ ਨਾਲ ਨੂੰ ਸਾਈਆਂ ਨਾਲ ਨੂੰ ਕਿਉਂ ਚਲੀਆਂ ਜਾਂਦੀਆਂ ਕ੍ਰਿਚ ਨਾਲ ਨੂੰ ਕਿਉਂ ਚਲੀਆਂ ਜਾਂਦੀਆਂ ਜਾਂਦੀਆਂ ਇਸੇ ਕਰਕੇ ਆ ਕਿ ਸਾਡੇ ਧਰਮ ਦਾ ਇਕੱਠ ਨਹੀਂ ਹੈਗਾ ਸਾਡਾ ਧਰਮ ਕਿਸੇ ਵਾਸਤੇ ਖਲੁੰਦਾ ਨਹੀਂ ਆ ਅਸੀਂ ਇਹ ਕਰਕੇ ਅਪੀਲ ਕਰਦੇ ਹਾਂ ਆਪਣੇ ਸਾਰੇ ਭਰਾਵਾਂ ਨੂੰ ਕਿ ਕੋਈ ਵੀ ਅਜੇ ਪਰਿਵਾਰ ਨੂੰ ਲੋਡ ਪੈਂਦੀ ਆ ਤੇ ਮੇਰੇ ਭਰਾ ਮੋਢੇ ਨਾਲ ਮੋਢਾ ਨਾਲ ਲਾ ਕੇ ਉਹ ਦੇਖ ਲੋ ਕਿਉਂਕਿ ਜੋ ਆਉਣ ਵਾਲਾ ਸਾਡੀ ਜਨਰੇਸ਼ਨ ਆ ਉਹ ਦੂਜੇ ਪਾਸੇ ਨੂੰ ਨਾ ਜਾਵੇ